ਇਸ ਲਾਈਨ ਚੋਂ, ਮੈਂ ਤਾਂ ਰੋਜ਼ ਮਿਲਦਾ ਸੱਤ ਤੋਂ ਨੌ ਬਿਨ ਨਾਗਾ ਤਿੰਨ ਸੌ ਪੈਂਹਠ ਦਿਨ। ਜੇ ਕਿਸੇ ਨਾਲ ਮੈਨੂੰ ਕੋਈ ਦਿੱਕਤ ਹੈ ਜਾਂ ਕਿਸੇ ਨੂੰ ਮੇਰੇ ਨਾਲ ਕੋਈ ਦਿੱਕਤ ਹੈ, ਕਲੀਅਰ ਕਰ ਲਓ ਬਈ ਆ ਕੇ,
ਮਿਲੇ ਬਿਨਾਂ ਧਾਰਨਾ ਬਣਾਉਣੀ ਵੀ ਨਹੀਂ ਚਾਹੀਦੀ।
ਹਨਾ। ਜਿਹੜੇ ਲੋਕ ਸਮਾਜ ਸੇਵੀ ਚੋਰ ਨੇ, ਆਲਦੋ Sidhu ਨੇ ਕਿਸੇ ਹੋਰ ਨੂੰ ਕਿਹਾ ਸੀ, Sidhu ਨਾਲ ਮੇਰਾ ਬਹੁਤ ਪਿਆਰ ਸੀ, Sidhu ਦੀ ਫੈਮਿਲੀ ਨਾਲ ਮੇਰਾ ਪਿਆਰ ਸੀ, Sidhu ਨੇ ਜਿਹਨੂੰ ਕਿਹਾ ਸੀ ਮੈਨੂੰ ਉਹ ਵੀ ਪਤਾ, ਆਪਾਂ ਉਹਦੇ ਬਾਰੇ ਗੱਲ ਨਹੀਂ ਕਰਨਾ ਚਾਹੁੰਦੇ।
ਹੂੰ
ਇਹ ਧਾਰਨਾ ਬਣ ਜਾਂਦੀ ਨੇ, ਇਹ ਬਣ ਜਾਂਦੀ ਹੈ ਉਹਨਾਂ ਦਾ ਆ ਨਵੀਂ ਕੰਟਰੋਵਰਸੀ ਕ੍ਰੀਏਟ ਹੋ ਜਾਣੀ ਨਾ।
ਤੁਸੀਂ ਹੁਣ ਨਵੀਂ ਕੰਟਰੋਵਰਸੀ ਕ੍ਰੀਏਟ ਕਰ ਚੱਲੇ ਹੋ। ਕਿਹਨੂੰ ਕਿਹਾ ਸੀ?
ਹਾਂ, ਤੁਹਾਨੂੰ ਵੀ ਪਤਾ ਹੈ।
ਹੈਂ, ਮੈਂ ਪੁੱਛਣਾ ਨਹੀਂ ਵੈਸੇ ਤੁਹਾਨੂੰ।
ਓਕੇ, ਨਹੀਂ
ਅੱਛਾ, ਮੈਨੂੰ ਮੂਸੇ ਵਾਲੇ ਦਾ ਗਾਣਾ ਵੀ ਬੜਾ ਯਾਦ ਆਉਂਦਾ, ਕਹਿੰਦਾ ਕਿ ਝੂਠ ਨਹੀਂ ਹੈ ਇਥੋਂ ਦੇ ਫੈਕਟ ਇਹ ਵੀ ਨੇ, ਚੋਰ ਬੰਦੇ ਉਰੋਂ ਦੇ ਸਮਾਜ ਸੇਵੀ ਨੇ। ਇਹ ਸਮਾਜ ਸੇਵੀਆਂ ਨੂੰ ਚੋਰ, ਠੱਗ, ਲੁਟੇਰੇ, ਇਹ ਜਿਹੜੇ ਸ਼ਬਦ ਵਰਤੇ ਗਏ, ਤੁਸੀਂ ਮਹਿਸੂਸ ਕਰਦੇ ਹੋ ਕਿ ਕਿਤੇ ਨਾ ਕਿਤੇ ਅਜਿਹਾ ਹੋਇਆ ਵੀ ਹੋਇਆ ਵੀ ਜਾਂ ਕਰ ਵੀ ਰਹੇ ਆ ਲੋਕ ਇਸ ਤਰ੍ਹਾਂ, ਇਸੇ ਕਰਕੇ ਹੈ ਇਹ ਸਾਰੀਆਂ ਚੀਜ਼ਾਂ।
ਹੁੰਦਾ ਅੱਜ ਵੀ ਚੱਲ ਰਿਹਾ, ਚੱਲ ਰਿਹਾ, ਅੱਜ ਵੀ ਚੱਲ ਰਿਹਾ।
ਇਹਨਾਂ ਐਲੀਗੇਸ਼ਨਸ ਨੂੰ ਫਿਰ ਤੁਸੀਂ ਟੈਕਲ ਕਿਵੇਂ ਕਰਦੇ ਹੋ?
ਮੈਨੂੰ ਪਤਾ ਸੋਢੀ ਸਾਹਿਬ, ਹੁਣ ਤੁਸੀਂ ਕੋਈ ਗੱਲ ਕਹਿ ਦਿਓ ਇਸ ਇੰਟਰਵਿਊ ਦੇ ਵਿੱਚ।
ਜਿਵੇਂ ਬਹੁਤ ਸਾਰੇ ਬੰਦੇ ਬਿਨਾਂ ਪ੍ਰੂਫ ਤੋਂ ਇਹ ਗੱਲ ਕਹੋ, ਜਿਵੇਂ ਹੋ ਸਕਦਾ ਵੀ ਆਪਣੀ ਇੰਟਰਵਿਊ ਚੱਲ ਰਹੀ ਹੈ, ਥੱਲੇ ਕੋਈ ਕਹਿ ਦੇ ਪੇਡ ਇੰਟਰਵਿਊ ਹੈ, ਇਹ ਪਲੈਨਡ ਇੰਟਰਵਿਊ ਹੈ।
ਹਾਂ
ਜਿਵੇਂ ਬਹੁਤੇ ਬਹੁਤ ਸਾਰੇ ਇੰਟਰਵਿਊਜ਼ ਦੇ ਅੰਦਰ ਅਕਸਰ ਇਹ ਗੱਲ ਕਹੀ ਜਾਂਦੀ ਹੈ ਕਿ ਪੇਡ ਇੰਟਰਵਿਊ ਹੈ ਜਾਂ ਹਰ ਬੰਦੇ ਨੇ ਕਮੈਂਟ ਕਰਨ ਲੱਗਿਆ ਦੋ ਤਿੰਨ ਸੈਕਿੰਡ ਲੱਗਦੇ ਆ, ਰਾਈਟ?
ਬਿਲਕੁਲ।
ਚਲੋ, ਮੈਂ ਨਿੱਜੀ ਤੌਰ ਤੇ ਮੈਂ ਆਪਣੀ ਗੱਲ ਦੱਸ ਰਿਹਾ, ਮੈਂ ਬਹੁਤ ਬਿਯੋਂਡ ਹੋ ਗਿਆ ਇਹਨਾਂ ਗੱਲਾਂ ਤੋਂ। ਮੈਨੂੰ ਲੱਗਦਾ ਕਿ ਬੰਦੇ ਦੇ ਕੰਨ ਬੰਦੇ ਨੂੰ ਕਦੇ ਝੂਠ ਨਹੀਂ ਬੋਲਦੇ।
ਹੂੰ
ਮੈਂ ਅਨਮੋਲ ਨਾਲ ਇੰਟਰਵਿਊ ਕਿਵੇਂ ਕੀਤਾ, ਕਿਉਂ ਕੀਤਾ, ਮੈਨੂੰ ਮੇਰਾ ਮਨ ਦੱਸ ਰਿਹਾ ਤੇ ਤੁਹਾਨੂੰ ਵੀ ਤੁਹਾਡਾ ਮਨ ਦੱਸ ਰਿਹਾ। ਤੁਸੀਂ ਜੋ ਜ਼ੁਬਾਨੀ ਤੌਰ ਤੇ ਤੁਸੀਂ ਕਿਹਾ ਕਿ ਜ਼ੁਬਾਨ ਦਾ ਕਿਹਾ ਕਦੀ ਤੁਸੀਂ ਬੁੱਝ ਨਹੀਂ ਸਕਦੇ ਕਿ ਅੰਦਰੋਂ ਕਿਵੇਂ ਕਹਿ ਰਿਹਾ, ਪਰ ਅਨਮੋਲ ਬਾਈ, ਜਦੋਂ ਤੁਸੀਂ ਬੋਲ ਰਹੇ ਹੁੰਦੇ ਹੋ ਨਾ, ਤੁਹਾਡੇ ਕੰਨ ਤੁਹਾਨੂੰ ਝੂਠ ਨਹੀਂ ਬੋਲਦੇ, ਤੁਹਾਨੂੰ ਅੰਦਰੋਂ ਪਤਾ ਹੁੰਦਾ ਮੈਂ ਸੱਚ ਬੋਲ ਰਿਹਾ ਕਿ ਮੈਂ ਝੂਠ ਬੋਲ ਰਿਹਾ।
ਹੂੰ
ਤਾਂ ਜਦੋਂ ਕੋਈ ਐਲੀਗੇਸ਼ਨ ਲਾਉਣ ਲੱਗਿਆ ਪੰਜ ਮਿੰਟ ਲਾਉਂਦਾ, ਰਾਈਟ? ਤੁਹਾਡੇ ਪਰਿਵਾਰ 'ਚ ਫਿਰ ਉਹ ਗੱਲਾਂ ਡਿਸਕਸ ਹੁੰਦੀਆਂ ਕਿ ਤੁਹਾਡੇ ਤਾਂ ਰਾਮ ਰੌਲੇ ਪੈਂਦੇ ਬਹੁਤ ਆ, ਰਾਈਟ?
ਬਹੁਤ
ਚੌਥੇ ਕੁ ਦਿਨ ਕੰਟਰੋਵਰਸੀ, ਕਈ ਬੰਦੇ ਐਂ ਵੀ ਕਹਿੰਦੇ ਅਨਮੋਲ ਜਾਣ ਕੇ ਕੰਟਰੋਵਰਸੀ ਕ੍ਰੀਏਟ ਕਰਦਾ, ਇਹ ਪਬਲਿਸਿਟੀ ਲਈ ਸਾਰਾ ਕੁਝ ਕਰਦੇ ਆ, ਕਿ ਇਹ ਸਾਰੇ ਰਲੇ ਵੇ ਆ, ਇਹਨਾਂ ਦੀ ਮੈਚ ਫਿਕਸਿੰਗ ਆ, ਇਸ ਕਰਕੇ ਪਬਲਿਸਿਟੀ ਸਟੰਟ ਵੀ ਕੀਤੇ ਜਾਂਦੇ ਆ। ਕੋਈ ਕਹਿੰਦਾ ਅਨਮੋਲ ਜੀ ਕਿਸੇ ਸ਼ੋਅ 'ਚ ਜਾਣਾ ਚਾਹੁੰਦਾ, ਕੋਈ ਕਹਿੰਦਾ ਜੀ ਉਹ ਕਿਹੜਾ ਚੱਲਦਾ ਤੁਹਾਡਾ ਬਿਗ ਬੌਸ ਚੱਲਦਾ।
ਬਿਗ ਬੌਸ
ਪਿੱਛੇ ਤੁਹਾਡਾ ਪੋਲਿਟਿਕਸ ਦਾ ਵੀ ਰੌਲਾ ਪੈ ਗਿਆ ਸੀ, ਉਹਦੇ ਤੇ ਮੈਂ ਗੱਲ ਬਾਅਦ 'ਚ ਕਰੂੰਗਾ, ਪਰ ਪਹਿਲੇ ਸਵਾਲ ਦਾ ਮੇਰੇ ਦਾ ਜਵਾਬ ਦਿਓ ਕਿ ਇਹ ਤਮਾਮ ਐਲੀਗੇਸ਼ਨਸ ਨੂੰ ਫਿਰ ਟੈਕਲ ਕਿਵੇਂ ਕਰਦੇ ਹੋ?
ਜੀ ਜੀ। ਦੇਖੋ ਬਈ, ਹੁਣ ਜਿੱਦਾਂ ਆਪਾਂ ਇੰਟਰਵਿਊ ਕਰ ਰਹੇ ਹਾਂ, ਤੁਹਾਡੇ ਲੱਖਾਂ ਲੋਕ ਤੁਹਾਨੂੰ ਪਿਆਰ ਕਰਦੇ ਨੇ ਨਾ, ਉਹ 'ਚੋਂ ਮੈਂ ਵੀ ਇੱਕ ਹਾਂ। ਅੱਜ ਤੱਕ ਮੈਂ ਜਦੋਂ ਤੁਹਾਨੂੰ ਨਹੀਂ ਮਿਲਿਆ ਸੀ, ਹੋ ਸਕਦਾ ਮੇਰੀ ਅਜ਼ੰਪਸ਼ਨ ਕੁਝ ਹੋਰ ਹੋਵੇ ਕਿ ਯਾਰ ਸੋਢੀ ਸਾਹਿਬ ਕਿੱਦਾਂ ਦੇ ਹੋਣਗੇ, ਮੈਂ ਤਾਂ ਗੱਲ ਦਾ ਜਵਾਬ ਦੇ ਰਿਹਾ। ਉਵੇਂ ਨਾ ਬਹੁਤ ਲੋਕ ਮੈਨੂੰ ਮਿਲੇ ਨਹੀਂ। ਅੱਜ ਤੁਸੀਂ ਮੈਨੂੰ ਮਿਲੇ ਹੋ, ਤੁਸੀਂ ਮੈਨੂੰ ਹੋ ਸਕਦਾ ਅੱਜ ਤੱਕ ਨਹੀਂ ਮਿਲਿਆ, ਅੱਜ ਤੁਸੀਂ ਕੁਝ ਦੇਖੋਗੇ ਕਿ ਯਾਰ ਇਹ ਇੱਦਾਂ ਦਾ, ਫਿਰ ਤੁਸੀਂ ਮੇਰੀ ਜਗ੍ਹਾ ਤੇ ਆਉਂਗੇ, ਫਿਰ ਦੇਖੋਗੇ। ਉਵੇਂ ਜਿਹੜਾ
ਈਵਨ ਮੈਂ ਮੰਨਦਾ ਮਿਲੇ ਬਿਨਾਂ ਧਾਰਨਾ ਬਣਾਉਣੀ ਵੀ ਨਹੀਂ ਚਾਹੀਦੀ।
ਹਨਾ, ਜਿਹੜੇ ਲੋਕ ਸਮਾਜ ਸੇਵੀ ਚੋਰ ਨੇ, ਆਲਦੋ Sidhu ਨੇ ਕਿਸੇ ਹੋਰ ਨੂੰ ਕਿਹਾ ਸੀ, Sidhu ਨਾਲ ਮੇਰਾ ਬਹੁਤ ਪਿਆਰ ਸੀ, Sidhu ਦੀ ਫੈਮਿਲੀ ਨਾਲ ਮੇਰਾ ਪਿਆਰ ਸੀ, Sidhu ਨੇ ਜਿਹਨੂੰ ਕਿਹਾ ਸੀ ਮੈਨੂੰ ਉਹ ਵੀ ਪਤਾ, ਆਪਾਂ ਉਹਦੇ ਬਾਰੇ ਗੱਲ ਨਹੀਂ ਕਰਨਾ ਚਾਹੁੰਦੇ।
ਹੂੰ ਹੂੰ
ਪਰ ਜਿਹੜੀ ਇਹ ਧਾਰਨਾ ਬਣ ਜਾਂਦੀ ਨੇ, ਇਹ ਬਣ ਜਾਂਦੀ ਹੈ ਉਹਨਾਂ ਦਾ ਆ ਨਵੀਂ ਕੰਟਰੋਵਰਸੀ ਕ੍ਰੀਏਟ ਹੋ ਜਾਣੀ ਨਾ।
ਤੁਸੀਂ ਹੁਣ ਨਵੀਂ ਕੰਟਰੋਵਰਸੀ ਕ੍ਰੀਏਟ ਕਰ ਚੱਲੇ ਹੋ। ਕਿਹਨੂੰ ਕਿਹਾ ਸੀ?
ਹਾਂ, ਤੁਹਾਨੂੰ ਵੀ ਪਤਾ ਹੈ।
ਹੈਂ, ਮੈਂ ਪੁੱਛਣਾ ਨਹੀਂ ਵੈਸੇ ਤੁਹਾਨੂੰ।
ਓਕੇ, ਨਹੀਂ ਆਪਾਂ ਕਹਿਣਾ ਵੀ ਨਹੀਂ, ਕਿਉਂਕਿ ਜਦੋਂ ਕੋਈ ਬੰਦਾ ਲਿਖਦਾ ਨਾ ਬਾਈ, ਹੁਣ ਆਪਾਂ ਇੰਟਰਵਿਊ ਕਰ ਰਹੇ ਹਾਂ, ਤੁਹਾਡੇ ਪਰਸਨਲ ਓਪੀਨੀਅਨਸ ਨੇ, ਮੇਰੇ ਆਪਣੇ ਨੇ, ਆਪਾਂ ਲਿਖ ਨਹੀਂ ਰਹੇ ਪਰ ਆਪਾਂ ਆਪਣੇ ਓਪੀਨੀਅਨ ਤਾਂ ਰੱਖ ਰਹੇ ਨੇ ਨਾ।
ਹਾਂ ਜੀ,
ਉਵੇਂ ਜਿਹੜਾ ਲੇਖਕ ਹੁੰਦਾ ਉਹ ਆਪਣੇ ਓਪੀਨੀਅਨ ਲਿਖ ਕੇ ਦੱਸ ਦਿੰਦਾ, ਹੁਣ ਉਹਦਾ ਲਿਖਿਆ ਉਹਦਾ ਓਪੀਨੀਅਨ ਹੈ।
ਠੀਕ ਹੈ।
ਕਿ ਉਹਦਾ ਕੀ ਐਕਸਪੀਰੀਅੰਸ ਰਿਹਾ ਕਿਸੇ ਸਮਾਜ ਸੇਵੀ ਨਾਲ। ਸਮਾਜ ਸੇਵਾ ਇਕੱਲਾ ਦੁਨੀਆ 'ਚ ਮੈਂ ਤਾਂ ਹੈ ਨਹੀਂ, ਕੀ ਹੋ ਸਕਦਾ ਉਹਦਾ ਕਿਸੇ ਸਮਾਜ ਸੇਵੀ ਨਾਲ ਐਕਸਪੀਰੀਅੰਸ ਮਾੜਾ ਰਿਹਾ ਹੋਵੇ, ਉਹਨੂੰ ਉਹਨੇ ਟਾਰਗੇਟ ਕਰਨ ਕੀਤਾ ਤੇ ਲੋਕਾਂ ਨੂੰ ਲੱਗਿਆ ਕਿ ਮੈਨੂੰ ਕਰ ਲਿਆ।
ਬਿਲਕੁਲ ਠੀਕ ਹੈ।
ਹੁਣ ਅੱਜ ਇੱਕ ਦੋ ਗਾਣਿਆਂ 'ਚ ਹੋਰ ਮੈਂ ਸਮਾਜ ਸੇਵੀ ਟਾਰਗੇਟ ਹੋਏ ਨੇ ਲੇਟੈਸਟ, ਹੁਣ ਮੈਨੂੰ ਨਹੀਂ ਪਤਾ ਕਿ ਉਹਨਾਂ ਨੇ ਮੈਨੂੰ ਕੀਤਾ ਜਾਂ ਕਿਸੇ ਨੂੰ ਕੀਤਾ ਜਾਂ ਨਾਮ ਲੈ ਕੇ ਕਰਨ।
ਹੂੰ
ਹੁਣ ਮੈਂ ਕੋਈ ਵੀਡੀਓ ਪਾ ਦਾਂ ਕਿ ਸੋਢੀ ਸਾਹਿਬ ਬਾਰੇ ਇੰਟਰਵਿਊ ਹੈ, ਠੀਕ ਹੈ, ਦੋ ਮਿੰਟ ਦੀ ਮੈਂ ਵੀਡੀਓ ਪਾ ਦਾਂ, ਪਤਾ ਲੱਗ ਗਿਆ ਸੋਢੀ ਸਾਹਿਬ ਬਾਰੇ।
ਠੀਕ ਹੈ।
ਹੁਣ ਮੈਂ ਇੱਕ ਘੰਟਾ ਬੋਲੀ ਜਾਵਾਂ, ਇੱਕ ਪੱਤਰਕਾਰ ਹੈ, ਬਹੁਤ ਚੱਲਦਾ, ਵੱਡਾ ਚੈਨਲ ਹੈ, ਉਹ ਤਾਂ ਸਮਝ ਗਏ।
<laughs> ਕਰਦੇ ਆ ਬਈ ਬੰਦੇ ਇਦਾਂ।
ਹੁਣ ਤੁਸੀਂ ਕਨਫਿਊਜ਼, ਹੁਣ ਤੁਸੀਂ ਹੁਣ ਉਹਦੇ 'ਚ ਡਾਇਰੈਕਟ ਨਹੀਂ ਨਾਮ ਲੈ ਰਹੇ, ਪਤਾ ਨਹੀਂ ਲੱਗਦਾ ਪਿਆ ਕਿ ਕਹਿ ਕਿਹਨੂੰ ਰਹੇ ਨੇ, ਜਾਂ ਮੈਨੂੰ ਨਾਮ ਲੈ ਕੇ ਪੁੱਛ ਲੈਣ ਕਿ ਚੋਰ ਬੰਦੇ ਸਮਾਜ ਸੇਵੀ ਕਿਉਂ ਨੇ, ਅਨਮੋਲ ਜੀ ਤੁਸੀਂ ਚੋਰ ਕਿਉਂ?
ਹਾਂ, ਇਹ ਤੁਹਾਡੀ ਗੱਲ ਠੀਕ ਹੈ, ਡਿਪਲੋਮੈਟ ਗੱਲ ਕਿਉਂ ਕਰਨੀ, ਬੰਦੇ ਦੀ ਹਿੱਕ 'ਚ ਵੱਜੋ ਸਿੱਧਾ।
ਮੈਨੂੰ ਮਿਲਣਾ ਕਿੰਨਾ ਕੁ ਔਖਾ ਬਈ, ਰੋਜ਼ ਸੱਤ ਤੋਂ ਨੌ ਉੱਥੇ ਬੈਠਾ ਹੁੰਦਾ ਆਪਣਾ ਕੈਮਰਾ ਚੱਕ।
ਹਾਂ, ਨਾਲੇ ਮੇਰਾ ਇਹ ਵੀ ਮੰਨਣਾ ਅਨਮੋਲ ਕਿ ਜੇ ਤੁਸੀਂ ਕਿਸੇ ਬੰਦੇ 'ਚ ਜੇ ਕਿਸੇ ਬੰਦੇ 'ਚ ਤੁਸੀਂ ਖਾਮੀਆਂ ਠੀਕ ਕਰਨੀਆਂ ਚਾਹੁੰਦੇ ਹੋ ਤਾਂ ਤੁਸੀਂ ਉਹਨੂੰ ਇਨਬਾਕਸ ਕਰ ਸਕਦੇ ਹੋ।
ਐਗਜ਼ੈਕਟਲੀ
ਜਦੋਂ ਤੁਸੀਂ ਕਿਸੇ ਨੂੰ ਬਦਨਾਮ ਕਰਨਾ ਚਾਹੁੰਦੇ ਹੋ ਨਾ, ਤਾਂ ਮੇਰਾ ਮੰਨਣਾ ਹੈ ਕਿ ਮੰਨ ਲਓ ਮੈਨੂੰ ਅਨਮੋਲ 'ਚ ਕੋਈ ਗਲਤੀ ਲੱਗਦੀ ਹੈ, ਮੈਂ ਪਹਿਲਾਂ ਫੋਨ ਕਰੂੰਗਾ, ਅਨਮੋਲ ਮੈਨੂੰ ਆਹ ਖਾਮੀ ਲੱਗਦੀ ਹੈ ਬ੍ਰਦਰ ਤੇਰੇ 'ਚ ਹੈ, ਇਹਨੂੰ ਠੀਕ ਕਰ ਲਾ। ਤੁਸੀਂ ਮੇਰੇ ਕੋਲ ਐਡਮਿਟ ਕਰਦੇ ਹੋ, ਐਕਸੈਪਟ ਕਰਦੇ ਹੋ। ਜਦੋਂ ਤੁਸੀਂ ਆਪਦਾ ਕਾਊਂਟਰ ਪਾਰਟ ਦੱਸੋਗੇ ਨਾ, ਮੇਰਾ ਐਲੀਗੇਸ਼ਨ ਪੰਜਾਹ ਪਰਸੈਂਟ ਤਾਂ ਵੈਸੇ ਰਿਡਿਊਸ ਹੋ ਜਾਊਗਾ ਕਿ ਨਹੀਂ ਯਾਰ ਮੈਨੂੰ ਆਹ ਲੱਗਦਾ ਸੀ, ਪੰਜਾਹ ਪਰਸੈਂਟ ਰਹਿ ਜਾਊਗਾ।
ਸੱਚ ਹੈ
ਡਾਇਲੋਗ ਹੋ ਗਿਆ। ਡਾਇਲੋਗ ਹੋਣ ਦੇ ਬਾਵਜੂਦ ਜੇ ਅਨਮੋਲ ਮੇਰੀ ਗੱਲ ਨਹੀਂ ਮੰਨ ਰਿਹਾ, ਸਵਾਲ ਹੈ, ਫਿਰ ਤਾਂ ਮੇਰਾ ਮੰਨਦਾ ਵੀ ਐ ਮੈਂ ਯਾਰ ਹੁਣ ਸੋਸ਼ਲ ਮੀਡੀਆ ਤੇ ਲਿਆਵਾਂ, ਪਰ ਉਹ ਵੀ ਤਾਂ ਹੈ ਜੇ ਤੁਹਾਡੀ ਨਿੱਜੀ ਜ਼ਿੰਦਗੀ ਨਾਲ ਸੰਬੰਧਿਤ ਹੈ ਤਾਂ ਫਿਰ ਮੇਰਾ ਇੰਟਰਫੇਅਰ ਕਰਨ ਦਾ ਰਾਈਟ ਨਹੀਂ ਹੈ।
ਜੀ,
ਪਰ ਜੇ ਤੁਹਾਡੀ ਸਮਾਜ ਸੇਵਾ ਦੇ ਨਾਲ ਸੰਬੰਧਿਤ ਹੈ, ਰਾਈਟ, ਚੈਰਿਟੀ ਨਾਲ ਸੰਬੰਧਿਤ ਹੈ, ਤੁਸੀਂ ਉਹਨੂੰ ਠੀਕ ਨਹੀਂ ਕਰ ਰਹੇ, ਫਿਰ ਮੈਂ ਮੰਨਦਾ ਕਿ ਮੈਨੂੰ ਮੀਡੀਆ 'ਚ ਜਾਂ ਸੋਸ਼ਲ ਮੀਡੀਆ ਤੇ ਜਾਣਾ ਚਾਹੀਦਾ।
ਬਿਲਕੁਲ
ਪਰ ਅਜੋਕੇ ਦੌਰ 'ਚ ਹੋ ਕੀ ਰਿਹਾ, ਤੁਹਾਡੇ ਬਾਰੇ ਜੱਜ ਕਰਕੇ ਆਪਣੇ ਆਪ ਉਹਨੂੰ ਆਪਣੀ ਵਾਲ ਤੇ ਪਾਇਆ ਜਾ ਰਿਹਾ ਜਾਂ ਤੁਹਾਡੇ ਥੱਲੇ ਕਮੈਂਟ ਕੀਤਾ ਜਾ ਰਿਹਾ, ਮਤਲਬ ਵਰਡਿਕਟ ਦੇ ਰਿਹਾ ਬੰਦੇ।
ਬਈ। ਮੈਨੂੰ ਤੁਹਾਡੇ ਨਾਲ ਗੱਲ ਕਰਕੇ ਇੰਨਾ ਚੰਗਾ ਲੱਗ ਰਿਹਾ ਨਾ, ਦਿਲੋਂ ਦੱਸ ਰਿਹਾ ਵਿੱਚ ਹੀ, ਕਿ ਮਤਲਬ ਤੁਹਾਡਾ ਐਕਸਪੋਜ਼ਰ ਬਹੁਤ ਜ਼ਿਆਦਾ।
ਹਾਂ, thank you ਬਾਈ।
ਮੈਂ ਪਹਿਲਾਂ ਵੀ ਗੱਲ ਕੀਤੀ, ਤੁਸੀਂ ਇੰਨੇ ਸਾਲਾਂ ਤੋਂ ਬਾਈ ਅਸੀਂ ਕਾਲਜ 'ਚ ਤੁਹਾਨੂੰ ਦੇਖਦੇ ਹੁੰਦੇ ਸੀ, ਹਰ ਬੰਦਾ ਇੰਨੇ ਇਕਦਾਰ ਸੋਚਦਾ ਨਹੀਂ ਹੈਗਾ। ਤੁਹਾਡਾ ਵੀ ਹੋ ਸਕਦਾ ਹਰ ਬੰਦੇ ਨਾਲ ਅਪਰੋਚ ਨਹੀਂ ਹੈਗੀ, ਸੋਢੀ ਸਾਹਿਬ ਨੂੰ ਡਾਇਰੈਕਟ ਫੋਨ ਨਹੀਂ ਕੋਈ ਕਰ ਸਕਦਾ, ਡਾਇਰੈਕਟ ਮਿਲ ਨਹੀਂ ਸਕਦਾ, ਫਿਰ ਉਹ ਧਾਰਨਾ ਬਣਾ ਲੈਂਦਾ। ਉਵੇਂ ਅਸੀਂ ਆ, ਸਾਨੂੰ ਹਰ ਬੰਦਾ ਜਾਂ ਇੰਨਾ ਸਮਾਂ ਕੱਢੇ। ਹੁਣ ਸੋਢੀ ਸਾਹਿਬ ਚਲੋ ਤੁਸੀਂ ਬਈ ਇਸ ਲਾਈਨ 'ਚੋਂ, ਮੈਂ ਤਾਂ ਰੋਜ਼ ਮਿਲਦਾ ਸੱਤ ਤੋਂ ਨੌ ਬਿਨ ਨਾਗਾ ਤਿੰਨ ਸੌ ਪੈਂਹਠ ਦਿਨ। ਜੇ ਕਿਸੇ ਨਾਲ ਮੈਨੂੰ ਕੋਈ ਦਿੱਕਤ ਹੈ ਜਾਂ ਕਿਸੇ ਨੂੰ ਮੇਰੇ ਨਾਲ ਕੋਈ ਦਿੱਕਤ ਹੈ, ਕਲੀਅਰ ਕਰ ਲਓ ਬਾਈ ਆ ਕੇ।